ਜੀ, ਅੱਜ ਪਿੰਡ sattowali ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਪੰਚਾਇਤ ਦੀ ਬੇਨਤੀ ਦੇ ਉੱਤੇ ਜਿਹੜਾ ਅਹ, ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਕੈਂਪ ਲੱਗਾ ਸੀਗਾ, ਉਹਦੇ ਵਿੱਚ ਹੁਣ ਤੱਕ ਜਿਹੜੀ ਸਵੇਰੇ ਸਾਢੇ ਦਸ ਵਜੇ ਤੋਂ ਆਪਾਂ ਸਟਾਰਟ ਕੀਤਾ ਸੀ ਤੇ ਤਕਰੀਬਨ ਚਾਰ ਵੱਜ ਗਏ ਆ, ਸਵਾ ਚਾਰ, ਤੇ ਪੈਂਹਠ ਬੰਦਿਆਂ ਨੇ, ਮਤਲਬ ਪਿੰਡ ਦੇ ਵਿਅਕਤੀਆਂ ਨੇ ਫਾਇਦਾ ਲਿਆ। ਇਹਦੇ ਵਿੱਚ ਈ ਸ਼ਰਮ ਕਾਰਡ, ਐਸਸੀ ਬੀਸੀ ਸਰਟੀਫਿਕੇਟ ਔਰ ਆਧਾਰ ਕਾਰਡ, ਪੈਨਸ਼ਨਾਂ ਦੇ ਦੋ ਵੀ ਆਏ ਆ। ਇਸ ਤਰ੍ਹਾਂ ਇਹ ਸਾਰੇ ਜਿਹੜੇ ਆ ਕਾਰਡ ਹੋਏ ਆ। ਸੋ ਸਾਰਿਆਂ ਨੇ ਇਹਦਾ ਫਾਇਦਾ ਲਿਆ ਆ ਤੇ ਇਹ ਇਸ ਕਰਕੇ ਕਿਉਂਕਿ ਰਸ਼ ਜ਼ਿਆਦਾ ਸੀਗਾ ਤੇ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਕੱਲ ਵੀ ਦੁਬਾਰਾ ਇੱਕ ਅਹ, ਕੈਂਪ ਦੁਬਾਰਾ ਆਰਗੇਨਾਈਜ਼ ਕਰਾਈ ਕਰਾਇਆ ਜਾਵੇ ਤੇ ਸਰਕਾਰ ਨੇ ਸਾਨੂੰ ਦੁਬਾਰਾ ਪਰਮਿਸ਼ਨ ਦਿੱਤੀ ਹੈ, ਕੱਲ ਨੂੰ ਵੀ ਇਹ ਕੈਂਪ ਜਿਹੜਾ ਲਗਾਇਆ ਜਾਵੇਗਾ। ਜਿਹੜੇ ਕੋਈ ਹੋਰ ਰਹਿੰਦੇ ਆ, ਉਹ ਵੀ ਕਰਵਾ ਲਿਓ। ਇਹਦੇ ਨਾਲ ਨਾਲ ਇੱਕ ਇਹ ਵੀ ਬੇਨਤੀ ਕੀਤੀ ਜਾਂਦੀ ਸਭ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ, ਕਿ ਮਨਰੇਗਾ ਦੇ ਜਿਹੜੇ ਕਾਰਡ ਆ, ਉਹ ਵੀ ਕੇਵਾਈਸੀ ਹੋ ਰਹੀ ਹੈ, ਉਹ ਵੀ ਕੱਲ ਨੂੰ ਸਾਰੇ ਬੰਦੇ ਆਣ ਕੇ ਆਪਣੇ ਆਪਣੇ ਕਾਰਡਾਂ ਦੀ ਇੱਥੇ ਕੇਵਾਈਸੀ ਜ਼ਰੂਰ ਕਰਾਇਓ। ਸੋ ਇੰਨਾ ਕੁ ਹੀ ਮੈਂ ਕਹਿੰਦਾ। ਹਾਂਜੀ, ਕਿੰਨੇ ਹੋਏ? ਪੈਂਹਠ ਹੋ ਗਏ ਟੋਟਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਪੈਂਹਠ ਤੋਂ ਜ਼ਿਆਦਾ ਹੋ ਗਏ ਆ, ਜਿੱਦਾਂ ਉਹਨੂੰ ਕਰੇ ਪੈਨਸ਼ਨ ਆ, ਬੁਢਾਪਾ ਪੈਨਸ਼ਨ ਆ, ਵਿਧਵਾ ਪੈਨਸ਼ਨ ਆ ਤੇ ਆਪਣੇ ਗੁਲਾਬੀ ਕਾਪੀਆਂ, ਲੇਬਰ ਕਾਰਡ ਦਾ ਕੰਮ ਤੇ ਜਿੱਦਾਂ ਸਕੂਲਾਂ ਦੇ ਸਕਾਲਰਸ਼ਿਪ ਜਿਹੜੇ ਕਰਦੇ ਆ, ਉਹ ਵੀ ਸਾਰਾ ਕੁਝ ਇਹਦੇ ਵਿੱਚ ਇਨਵੋਲਵ ਆ।
ਹਾਂਜੀ।
ਤੇ ਇਹਦੇ ਵਿੱਚ ਆਪਾਂ ਪੈਂਹਠ ਤੋਂ ਪਲੱਸ ਬੰਦਿਆਂ ਨੇ ਤੁਹਾਡੇ ਪਿੰਡ ਦੇ ਵਿੱਚ ਸਰਵਿਸ ਲੈ ਲਈ ਆ।
ਠੀਕ ਹੈ। ਪੈਂਹਠ ਤੋਂ ਪਲੱਸ ਬੰਦੇ ਹੋ ਗਏ ਨਾ? ਹਾਂ, ਇਹ- ਬਾਕੀ ਜਿਹੜੇ ਬਾਕੀ ਜਿਹੜੇ ਆ ਕੱਲ ਨੂੰ ਤਕਰੀਬਨ ਸੱਠ ਸੱਠ ਪੈਂਹਠ ਕੱਲ ਨੂੰ ਹੋਰ ਹੋ ਜਾਣਗੇ ਉਮੀਦ।
ਬਾਕੀ ਰਹਿੰਦੇ ਖੁੰਦੇ ਆਪਾਂ ਕੱਲ੍ਹ ਕਰ ਦੇਣੇ। ਨਹੀਂ, ਕੱਲ੍ਹ ਜ਼ਿਆਦਾ ਹੋਣ ਦੀ ਉਮੀਦ ਆ, ਕਿਉਂਕਿ ਅੱਜ ਜਿਹੜਾ ਸਮਾਨ ਸਟਾਰਟਅਪ ਕਰਨਾ ਪਿਆ ਕੇ, ਕੱਲ੍ਹ ਨੂੰ ਆਪਾਂ ਆਉਂਦੇ ਨੇ ਸਮਾਨ ਤੇ ਸਿੱਧਾ ਬਹਿਣਾ ਹੀ ਕੰਪਿਊਟਰ ਤੇ, ਉਹਨਾਂ ਜ਼ਿਆਦਾ ਹੋਣ ਦੀ ਉਮੀਦ ਆ।
ਹਾਂਜੀ। ਠੀਕ ਹੈ। ਹਾਂਜੀ।
ਆ ਲਓ ਜੀ।
ਆ ਸਾਬਕਾ ਸਰਪੰਚ ਸਾਹਿਬ, ਸਰਪੰਚ ਸਾਹਿਬ, ਕਿੱਦਾਂ ਲੱਗਿਆ ਤੁਹਾਨੂੰ ਇਹ ਕੈਂਪ ਦਾ ਜਿੱਥੇ ਤੁਹਾਨੂੰ?
ਹਾਂ, ਬਿਲਕੁਲ ਸਹੀ ਹੈ, ਬਹੁਤ ਵਧੀਆ ਕੀਤਾ।
ਤਕਰੀਬਨ ਸੁਣਿਆ ਵੀ ਪੈਂਹਠ ਸੱਠ ਪੈਂਹਠ ਬੰਦਿਆਂ ਦੇ ਹੋਏ ਆ ਜੀ।
ਹਾਂ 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 ਨਹੀਂ, ਬਹੁਤ ਵਧੀਆ ਹੋ ਗਿਆ। ਲੋਕਾਂ ਨੂੰ ਗੇੜੇ ਮਾਰਨੇ ਪੈਂਦੇ ਸੀ, ਬਹੁਤ ਘੁੰਮਣਾ ਪੈਂਦਾ ਸੀ, ਆਹ ਤਾਂ ਬਹੁਤ ਵਧੀਆ ਹੋ ਗਿਆ।
ਹਾਂਜੀ ਸਰਪੰਚ ਸਾਹਿਬ, ਤੁਸੀਂ ਕੁਝ ਕਹਿਣਾ ਜੀ? ਸਰਪੰਚ ਸਾਹਿਬ, ਤੁਸੀਂ ਕਹਿਣਾ?
ਹਰਦੀਪ ਸਿੰਘ।
ਹਾਂਜੀ, ਹਰਦੀਪ ਸਿੰਘ ਬੇਟੇ ਨੇ ਬਹੁਤ ਵਧੀਆ ਕੰਮ ਕੀਤਾ ਤਾਂ ਤਾਂ ਕਿ ਬਹੁਤ ਵਧੀਆ ਕੰਮ ਕੀਤਾ ਸਾਰਿਆਂ ਨੇ, ਜੋ ਜੋ ਆਪਣੀ ਜਨਤਾ ਨੇ ਕੰਮ
ਖੜੇ ਹੋ ਜੀ।
ਉਹਨੇ ਉਹਨੇ ਕਰਨਾ ਨਹੀਂ, ਉਹਨੇ ਜਵਾਬ ਹੀ ਦੇ ਦਿੱਤਾ।
ਕਰਵਾਉਣੇ ਸੀਗੇ ਤਾਂ ਸਾਰੇ ਕੰਮ ਉਹਨਾਂ ਨੇ ਆਨਲਾਈਨ ਸਭ ਕੁਝ ਮੌਕੇ ਤੇ ਹੀ ਕੀਤੇ ਹੋਏ ਆ।
ਕਹਿੰਦਾ ਇਹ ਤਾਂ ਪਹਿਲਾਂ ਵੀ ਦੋ ਵਾਰੀ ਮੋੜ ਦਿੱਤਾ ਸੀ।
ਬਹੁਤ ਵਧੀਆ ਕੰਮ ਕੀਤੇ ਉਹਨਾਂ ਨੇ।
ਇਹ ਮੇਰਾ ਵੀ
ਬਾਕੀ ਜੋ ਰਹਿ ਸਰਕਾਰ ਦਾ ਕੰਮ ਬਹੁਤ ਵਧੀਆ ਲੱਗਿਆ।
ਸਰਕਾਰ ਦਾ ਕੰਮ ਕਿੱਦਾਂ ਦਾ ਲੱਗਾ ਤੁਹਾਨੂੰ ਜੀ?
ਜੋ ਕੱਲ ਥੋੜ੍ਹਾ ਬਹੁਤਾ ਰਹਿ ਗਿਆ, ਉਹ ਕੱਲ੍ਹ ਨੂੰ ਕਰਨਗੇ। ਕੱਲ੍ਹ ਨੂੰ ਵੀ ਕੰਮ ਕੈਂਪ ਜਿਹੜਾ ਲਵਾ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।